ਸਾਊਥ ਕੋਰੀਆ ਦੇ ਫੇਮਸ ਐਕਟਰ ਪਾਰਕ ਮਿਨ ਜੇ ਨੂੰ ਲੈ ਕੇ ਬੇਹੱਦ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। 32 ਸਾਲਾ ਅਦਾਕਾਰ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ 32 ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ। ਕੇ ਡਰਾਮਾ ਐਕਟਰ ਪਾਰਕ ਮਿਨ ਜੇ ਦਾ ਦੇਹਾਂਤ ਹੋ ਗਿਆ ਹੈ। ਏਜੰਸੀ ਬਿਗ ਟਾਈਟਲ ਅਤੇ ਕੇ ਮੀਡੀਆ ਨੇ ਇਸ ਦੀ ਮੌਤ ਦੀ ਜਾਣਕਾਰੀ ਦਿੱਤੀ ਹੈ। ਪਾਰਕ ਮਿਨ ਜੇ ਨੇ ਬਹੁਤ ਛੋਟੀ ਉਮਰ ਦੇ ਵਿੱਚ ਅਦਾਕਾਰੀ ਦੀ ਦੁਨੀਆ ਵਿੱਚ ਨਾਮ ਕਮਾਇਆ। ਉਹਨਾਂ ਦੇ ਦੇਹਾਂਤ ਦੀ ਖਬਰ ਸੁਣ ਕੇ ਫੈਨਸ ਹੈਰਾਨ ਨੇ ਅਤੇ ਬੇਹੱਦ ਦੁੱਖ ਵਿੱਚ ਨੇ। ਬਿਗ ਟਾਈਟਲ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝਾ ਕੀਤੀ ਹੈ ਅਤੇ ਲਿਖਿਆ, ਪਾਰਕ ਮਿਨ ਜੇ, ਜਿਸ ਨੂੰ ਐਕਟਿੰਗ ਬਹੁਤ ਪਸੰਦ ਸੀ ਅਤੇ ਹਮੇਸ਼ਾ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕੀਤੀ, ਉਹ ਹੁਣ ਸਾਨੂੰ ਛੱਡ ਗਏ ਨੇ। ਅਸੀਂ ਤੁਹਾਡੇ ਦੁਆਰਾ ਦਿੱਤੇ ਗਏ ਪਿਆਰ ਅਤੇ ਸਮਰਥਨ ਲਈ ਬਹੁਤ ਧੰਨਵਾਦੀ ਹਾਂ। ਭਾਵੇਂ ਅਸੀਂ ਹੁਣ ਉਸ ਨੂੰ ਅਦਾਕਾਰੀ ਕਰਦੇ ਹੋਏ ਨਹੀਂ ਦੇਖਾਂਗੇ, ਪਰ ਅਸੀਂ ਉਸ ਨੂੰ ਇੱਕ ਵੱਡੇ ਟਾਈਟਲ ਐਕਟਰ ਵਜੋਂ ਹਮੇਸ਼ਾ ਮਾਣ ਨਾਲ ਯਾਦ ਕਰਾਂਗੇ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਪਾਰਕ ਮਿਨ ਜੇ ਦੀ ਬੇਵਕਤੀ ਮੌਤ ਬਾਰੇ ਖਬਰ 2 ਦਸੰਬਰ ਨੂੰ ਸਾਹਮਣੇ ਆਈ ਸੀ। ਉਹਨਾਂ ਦੀ ਮੌਤ ਨਾਲ ਜੁੜੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਅਦਾਕਾਰ ਦੀ ਮੌਤ ਚੀਨ ਦੇ ਵਿੱਚ 29 ਨਵੰਬਰ 2024 ਨੂੰ ਦਿਲ ਦਾ ਦੌਰਾ ਪੈਣ ਨਾਲ ਹੋਈ ਸੀ। 32 ਸਾਲਾਂ ਦੇ ਅਦਾਕਾਰ ਦਾ ਅੰਤਿਮ ਸੰਸਕਾਰ 4 ਦਸੰਬਰ ਨੂੰ ਸਿਓਲ ਨੈਸ਼ਨਲ ਯੂਨੀਵਰਸਿਟੀ ਹਸਪਤਾਲ ਦੇ ਵਿੱਚ ਕੀਤਾ ਗਿਆ ਅਤੇ ਉੱਥੇ ਇੱਕ ਸ਼ੋਕ ਸਭਾ ਵੀ ਕੀਤੀ ਗਈ।